ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjab Fact ਉੱਤੇ। ਸੋ ਦੋਸਤੋ, ਗੱਲਬਾਤ ਕਰਾਂਗੇ ਅੱਜ ਇੱਕ ਐਸੀ ਹਸਤੀ ਦੇ ਬਾਰੇ ਜਿਨ੍ਹਾਂ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ ਤੇ ਉਹਨਾਂ ਦੇ ਕੁਝ ਐਸੇ ਐਕਸ਼ਨ ਜਿਹੜੇ ਕਿ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੇ ਹੋਣੇ ਔਰ ਬਹੁਤ ਘੱਟ ਮਤਲਬ ਕਿ ਚਰਚਾ 'ਚ ਰਹੇ ਨੇ ਉਹ। ਸੋ ਗੱਲ ਕਰਾਂਗੇ ਦੋਸਤੋ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਮੁਖੀ ਡਾਕਟਰ ਪ੍ਰੀਤਮ ਸਿੰਘ ਸੇਖੋਂ ਦੇ ਬਾਰੇ। ਕੌਣ ਸੀ ਡਾਕਟਰ ਪ੍ਰੀਤਮ ਸਿੰਘ ਸੇਖੋਂ, ਦੱਸਾਂਗੇ ਤੁਹਾਨੂੰ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ ਔਰ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਡਾਕਟਰ ਪ੍ਰੀਤਮ ਸਿੰਘ ਸੇਖੋਂ ਖਾਲਿਸਤਾਨ ਸੰਘਰਸ਼ ਦੀ ਇੱਕ ਅਹਿਮ ਹਸਤੀ ਹੋਏ ਹੈ। ਅਫਸੋਸ ਦੀ ਗੱਲ ਹੈ ਕਿ ਡਾਕਟਰ ਸੇਖੋਂ ਵਰਗੇ ਹਜ਼ਾਰਾਂ ਸਿੰਘ ਸਿੰਘਣੀਆਂ ਬਾਰੇ ਅਜੇ ਤੱਕ ਖਾਲਸਾ ਪੰਥ ਚੰਗੀ ਤਰ੍ਹਾਂ ਨਹੀਂ ਜਾਣਦਾ। ਪੰਜਾਬ ਦੇ ਹਰ ਪਿੰਡ ਦੇ ਵਿੱਚ ਗਲੀਆਂ, ਮੁਹੱਲਿਆਂ, ਘਰਾਂ, ਖੇਤਾਂ ਤੇ ਮੋੜਾਂ ਤੇ ਹਜ਼ਾਰਾਂ ਕਹਾਣੀਆਂ ਉੱਨੀ ਸੌ ਅਠੱਤਰ ਤੋਂ ਚੱਲੇ ਸਿੱਖ ਸੰਘਰਸ਼ ਦੀ ਗਾਥਾ ਸੁਣਨ ਸੁਣਾਉਣ ਲਈ ਕਿਸੇ ਨੂੰ ਉਡੀਕ ਰਹੀਆਂ ਨੇ। ਤਾਂ ਦੋਸਤੋ, ਖਾੜਕੂ ਲਹਿਰ ਦੀ ਅਹਿਮ ਹਸਤੀ ਰਹੇ doctor Pritam Singh Sekhon Khalistan Liberation Force ਦੇ ਮੁਖੀ ਸਨ। ਦੁਖਾਂਤ ਇਹ ਹੈ ਕਿ ਉਹਨਾਂ ਦੇ ਅਖੀਰਲੇ ਦਿਨ ਇੰਨੀ ਗੁੰਮਨਾਮੀ ਦੇ ਵਿੱਚ ਗੁਜ਼ਰੇ ਕਿ ਉਹਨਾਂ ਦਿਨਾਂ ਨੇ ਉਹਨਾਂ ਕੋਲੋਂ ਉਹ ਵਡਿਆਈ ਵੀ ਖੋਹ ਲਈ ਜੋ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਇਕਾਨਵੇਂ ਤੱਕ ਉਹਨਾਂ ਨੇ ਕਮਾਈ ਕੀਤੀ ਸੀਗੀ। ਪਰ ਜਿਨ੍ਹਾਂ ਨੇ ਡਾਕਟਰ ਸੇਖੋਂ ਦੀ ਸਮੁੱਚੀ ਜ਼ਿੰਦਗੀ ਨੂੰ ਵੇਖਿਆ ਤੇ ਸਮਝਿਆ ਏ ਕਿ ਉਹ ਇਹੀ ਕਹਿਣਗੇ ਕਿ ਉਹ ਇੱਕ ਅਜਿਹੇ ਗੁਰਸਿੱਖ ਸਨ ਜਿਨ੍ਹਾਂ ਨੇ ਆਪਣਾ ਜੀਵਨ ਸਿੱਖੀ ਦੀ ਚੜ੍ਹਦੀ ਕਲਾ ਦੇ ਲੇਖੇ ਲਾਇਆ। ਲੁਧਿਆਣਾ ਧੂਰੀ ਸੜਕ ਉੱਤੇ ਜਾਂਦਿਆਂ ਇੱਕ ਮਸ਼ਹੂਰ ਕਸਬਾ ਆਉਂਦਾ ਏ ਮਲੇਰਕੋਟਲਾ, ਹੁਣ ਵੱਡਾ ਸ਼ਹਿਰ ਹੈ, ਜਿੱਥੋਂ ਦੇ ਨਵਾਬ ਨੇ ਛੋਟੇ ਸਾਹਿਬਜ਼ਾਦਿਆਂ ਲਈ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ। ਹਰ ਇੱਕ ਸਿੱਖ ਇਸ ਕਸਬੇ ਦੇ ਨਾਂ ਤੋਂ ਜ਼ਰੂਰ ਵਾਕਿਫ ਹੈ। ਮਲੇਰਕੋਟਲੇ ਦੇ ਕੋਲੇ ਪਿੰਡ ਪੈਂਦਾ ਦੁੱਲਮਾ, ਤਾਂ ਇਸ ਪਿੰਡ ਦੇ ਵਿੱਚ ਡਾਕਟਰ ਪ੍ਰੀਤਮ ਸਿੰਘ ਸੇਖੋਂ ਦਾ ਜਨਮ ਉੱਨੀ ਸੌ ਉਣਾਹਠ ਨੂੰ ਹੋਇਆ ਸੀ। ਚਾਰ ਧੀਆਂ ਮਗਰੋਂ ਜਨਮੇ ਇਸ ਪੁੱਤ ਦਾ ਮਾਤਾ ਬੀਬੀ ਗੁਰਨਾਮ ਕੌਰ ਤੇ ਸਾਰੇ ਪਰਿਵਾਰ ਨੂੰ ਅੰਤਾਂ ਦਾ ਚਾਅ ਸੀ। ਸੇਖੋਂ ਜੀ ਦੇ ਪਿਤਾ Sardar Ajaib Singh B and R ਦੇ ਠੇਕੇਦਾਰ ਸਨ। ਸਰਦਾਰ ਅਜੈਬ ਸਿੰਘ ਆਪਣੀਆਂ ਧੀਆਂ ਮਨਜੀਤ ਕੌਰ, ਕਰਮਜੀਤ ਕੌਰ, ਕਮਲਜੀਤ ਕੌਰ ਤੇ ਕੁਲਵੰਤ ਕੌਰ ਨੂੰ ਪੁੱਤਾਂ ਵਾਂਗ ਹੀ ਪਿਆਰ ਕਰਦੇ ਸਨ। ਜਦੋਂ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਹੋਇਆ ਤਾਂ ਡਾਕਟਰ ਪ੍ਰੀਤਮ ਸਿੰਘ ਸੇਖੋਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਹੋਸਟਲ ਦੇ ਕਮਰੇ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਬਾਰੇ ਸੋਚਦਾ ਰਹਿੰਦਾ ਸੀ। ਉਹਨੂੰ ਇਹ ਸਭ ਕੁਝ ਅਬਦਾਲੀ ਦੇ ਸਿੰਘਾਂ ਦੀ ਟੱਕਰ ਵਾਂਗ ਲੱਗਦਾ ਸੀ। ਉਹਦੇ ਅੰਦਰੋਂ ਆਵਾਜ਼ ਉੱਠੀ ਕਿ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਉੱਪਰ ਹਮਲਾ ਕਰਨ ਵਾਲੇ ਅਬਦਾਲੀ ਨੂੰ ਜੇ ਸਿੱਖ ਬਜ਼ੁਰਗਾਂ ਨੇ ਸਾਡੇ ਨਾਲ ਸਜ਼ਾ ਦਿੱਤੀ ਹੈ ਤਾਂ ਅੱਜ ਸਾਡਾ ਵੀ ਫਰਜ਼ ਬਣਦਾ ਕਿ ਗੁਰਧਾਮਾਂ ਉੱਤੇ ਫੌਜਾਂ ਚਾੜ੍ਹ ਕੇ ਸਿੱਖਾਂ ਦਾ ਕਤਲੇਆਮ ਕਰਨ ਵਾਲੀ ਹਕੂਮਤ ਨੂੰ ਸਜ਼ਾ ਦਿੱਤੀ ਜਾਵੇ।
ਤਾਂ ਸਿੱਖ ਸੰਘਰਸ਼ ਦੇ ਨਾਮਵਰ ਜੁਝਾਰੂਆਂ ਨਾਲ ਮੇਲ ਹੋਣ ਮਗਰੋਂ ਡਾਕਟਰ ਸੇਖੋਂ ਪੂਰੀ ਤਰ੍ਹਾਂ ਖਾਲਿਸਤਾਨ ਸੰਘਰਸ਼ ਨੂੰ ਸਮਰਪਿਤ ਹੋ ਗਿਆ ਸੀਗਾ। ਹੋਸਟਲ ਦੇ ਕਮਰੇ ਦੇ ਵਿੱਚ ਕਦੇ ਕੋਈ ਜੁਝਾਰੂ ਆ ਜਾਂਦਾ, ਕਦੇ ਕੋਈ। ਇਸੇ ਸਮੇਂ ਦੌਰਾਨ ਉਹਨਾਂ ਦਾ ਮੇਲ ਭਾਈ ਦਲਜੀਤ ਸਿੰਘ ਬਿੱਟੂ, ਜਨਰਲ ਲਾਭ ਸਿੰਘ, ਭਾਈ ਪਰਮਜੀਤ ਸਿੰਘ ਪੰਜਵੜ ਤੇ ਹੋਰ ਜੁਝਾਰੂਆਂ ਦੇ ਨਾਲ ਹੋ ਗਿਆ। ਪੜ੍ਹਾਈ ਪੂਰੀ ਹੋਣ ਮਗਰੋਂ ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਵੇਰਕਾ ਦੇ ਵਿੱਚ ਵੈਟਰਨਰੀ ਡਾਕਟਰ ਦੀ ਨੌਕਰੀ ਮਿਲੀ। ਤਾਂ ਇੱਦਾਂ ਮਲੇਰਕੋਟਲੇ ਤੋਂ ਲੁਧਿਆਣੇ ਰਾਹੀਂ ਅੰਮ੍ਰਿਤਸਰ ਤੱਕ ਉਹਨਾਂ ਦਾ ਕਾਰਜ ਖੇਤਰ ਫੈਲ ਗਿਆ ਸੀ। ਹੁਣ ਇਹ ਸੰਘਰਸ਼ ਵਿੱਚ ਆਉਂਦੇ ਆ। ਉੱਨੀ ਸੌ ਸਤਾਸੀ ਤੇ ਅਠਾਸੀ 'ਚ ਕਿਸੇ ਤਰ੍ਹਾਂ ਪੁਲਿਸ ਨੂੰ ਡਾਕਟਰ ਸੇਖੋਂ ਦੀਆਂ ਗੁਪਤ ਸਰਗਰਮੀਆਂ ਦੀ ਸੂਹ ਮਿਲ ਗਈ। ਡਾਕਟਰ ਸੇਖੋਂ ਨੇ ਸਮਾਂ ਰਹਿੰਦਿਆਂ ਹੀ ਮੌਕਾ ਸੰਭਾਲ ਲਿਆ ਤੇ ਹਥਿਆਰਬੰਦ ਸੰਘਰਸ਼ ਦੇ ਵਿੱਚ ਕੁੱਦ ਪਏ। ਛੇਤੀ ਉਹ ਮੈਂਬਰ ਪਾਰਲੀਮੈਂਟ ਸਤਪਾਲ ਪਰਾਸ਼ਰ ਵਾਲੇ ਕਾਂਡ ਕਰਕੇ ਹਕੂਮਤੀ ਧਿਰਾਂ ਜਾਣ ਗਈਆਂ ਕਿ ਡਾਕਟਰ ਪ੍ਰੀਤਮ ਸਿੰਘ ਸੇਖੋਂ ਦੁੱਲਮਾ ਹੁਣ ਖਾਲਿਸਤਾਨ ਲਿਬਰੇਸ਼ਨ ਫੋਰਸ ਰਾਹੀਂ ਸਿੱਖ ਹੱਕਾਂ ਲਈ ਹਥਿਆਰਬੰਦ ਤੌਰ ਤੇ ਸਰਗਰਮ ਨੇ। ਸੇਖੋਂ ਨੇ ਇਹ ਕਾਰਨਾਮਾ ਬਿਸਤਰੇ ਵਿੱਚ ਬੰਦੂਕ ਬੰਨ੍ਹ ਕੇ ਕੀਤਾ ਸੀ। ਮਗਰੋਂ ਸਾਥੀ ਸਿੰਘਾਂ ਨੇ ਛੇੜਨਾ ਕਿ ਬਿਸਤਰੇ ਦੇ ਵਿੱਚ ਸੀ ਬੰਦੂਕ ਬੰਨ੍ਹ ਲਈ, ਤਾਂ ਡਾਕਟਰ ਸਾਹਿਬ ਤਾਂ ਸੰਘਰਸ਼ 'ਚ ਸੇਵਾ ਕਰ ਰਹੇ ਸਨ, ਪਰ ਪਿੱਛੇ ਪਰਿਵਾਰ ਨੂੰ ਪੁਲਿਸ ਨੇ ਨਿਸ਼ਾਨਾ ਬਣਾ ਲਿਆ। ਜਿਉਂ-ਜਿਉਂ ਡਾਕਟਰ ਸੇਖੋਂ ਦਾ ਕੱਦ ਖਾੜਕੂ ਲਹਿਰ 'ਚ ਉੱਚਾ ਹੁੰਦਾ ਗਿਆ, ਪੁਲਿਸ ਦਾ ਜ਼ਬਰ ਵੀ ਵੱਧਦਾ ਗਿਆ। ਹੁਣ ਗੱਲ ਕਰ ਰਹੇ ਹਾਂ ਦੋਸਤੋ ਬਲਵੰਤ ਸਿੰਘ ਲੱਡੂ ਕਾਂਡ ਦੇ ਬਾਰੇ। ਦਸ ਜੁਲਾਈ ਉੱਨੀ ਸੌ ਨੱਬੇ ਨੂੰ ਚੰਡੀਗੜ੍ਹ ਦੇ ਸੈਕਟਰ ਵੀਹ ਅਤੇ ਤੀਹ ਦੇ ਵਿਚਕਾਰਲੀ ਸੜਕ ਉੱਤੇ ਸਿਖਰ ਦੁਪਹਿਰੇ ਦੋ ਵਜੇ ਚਿੱਟੇ ਰੰਗ ਦੀ ਮਰੂਤੀ ਕਾਰ ਵਿੱਚੋਂ ਏ ਕੇ ਸੰਤਾਲੀ ਦੀ ਫਾਇਰਿੰਗ ਹੋਈ ਤੇ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਬਲਵੰਤ ਸਿੰਘ, ਜਿਹਨੂੰ ਕਿ ਲੋਕ ਲੱਡੂ ਵੀ ਕਹਿੰਦੇ ਸੀ, ਆਪਣੀ ਕੀਤੀ ਦਾ ਫਲ ਪਾ ਗਿਆ। ਨਾਲ ਹੀ ਦੋ ਗਨਮੈਨ ਤੇ ਡਰਾਈਵਰ ਵੀ ਮਾਰੇ ਗਏ। ਚਿੱਟੇ ਰੰਗ ਦੀ ਮਰੂਤੀ ਕਾਰ ਵਿਚਲੇ ਸਿੰਘਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਉੱਥੋਂ ਫਰਾਰ ਹੋ ਗਏ। ਇਸ ਕਾਂਡ ਵਿੱਚ ਹੋਰਨਾਂ ਸਿੰਘਾਂ ਦੇ ਨਾਲ ਡਾਕਟਰ ਪ੍ਰੀਤਮ ਸਿੰਘ ਸੇਖੋਂ ਵੀ ਸਨ। ਬਲਵੰਤ ਸਿੰਘ ਬੜਾ ਸ਼ਾਤਰ ਸਿਆਸਤਦਾਨ ਸੀ ਲੱਡੂ, ਜਿਹਨੂੰ ਧਰਮ, ਕੌਮ ਜਾਂ ਪੰਥ ਦਾ ਕੋਈ ਵਾਸਤਾ ਨਹੀਂ ਸੀ। ਹੋਰਨਾਂ ਅਕਾਲੀਆਂ ਵਾਂਗ ਉਹ ਵੀ ਸਿੱਖ ਭਾਵਨਾਵਾਂ ਨੂੰ ਭੜਕਾ ਕੇ ਆਪਣੇ ਮੰਤਵਾਂ ਦੀ ਪੂਰਤੀ ਕਰਨ ਵਾਲਾ ਸ਼ੈਤਾਨ ਸੀ। ਉੱਨੀ ਸੌ ਬਿਆਸੀ ਤੋਂ ਪੰਥ ਤੇ ਪੰਜਾਬ ਦੇ ਹੱਕਾਂ ਦੀ ਪ੍ਰਾਪਤੀ ਲਈ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ ਸੀ, ਜਿਹਦੇ ਵਿੱਚ ਸਿੱਖ ਕੌਮ ਦਾ ਬੱਚਾ ਬੱਚਾ ਡਟਿਆ ਰਿਹਾ ਸੀ। ਖਾਲਸਾ ਪੰਥ ਆਈ ਉੱਤੇ ਆਇਆ ਹੋਇਆ ਸੀ ਕਿ ਸੰਤਾਲੀ ਤੋਂ ਹੋ ਰਹੀ ਧੱਕੇਸ਼ਾਹੀ ਬੰਦ ਕਰਵਾ ਕੇ ਰਹਿਣਾ। ਕੇਂਦਰੀ ਸਰਕਾਰਾਂ ਨੇ ਹਮੇਸ਼ਾ ਹੀ ਪੰਥ ਤੇ ਪੰਜਾਬ ਨੂੰ ਥੱਲੇ ਲਾਉਣ ਵਾਲੀ ਨੀਤੀ ਰੱਖੀ ਸੀ, ਜਿਹਦੇ ਕਰਕੇ ਸਿੱਖ ਜਗਤ ਨਿੱਤ ਹੁੰਦੀ ਖੱਜਲ ਖੁਆਰੀ ਤੋਂ ਅੱਕਿਆ ਪਿਆ ਸੀਗਾ। ਉਧਰ ਬਰਨਾਲਾ ਸਰਕਾਰ ਸੀ ਜਿਹੜੀ, ਕਹਿ ਲਈਏ ਵੀ ਇਹਨੇ ਵੀ ਸਿੱਖਾਂ ਦੇ ਨਾਲ ਦੋਹਰੀ ਨੀਤੀ ਰੱਖੀ ਸੀਗੀ। ਇੱਕ ਤਾਂ ਖਾਲਿਸਤਾਨ ਲਈ ਭੜਕੇ ਹੋਏ ਜਜ਼ਬਾਤਾਂ ਨੂੰ ਠੰਡੇ ਕਰਨਾ, ਦੂਜਾ ਜੁਝਾਰੂਆਂ ਦਾ ਖਾਤਮਾ।
ਅੱਜ ਕਈ ਵਾਰ ਬੇਅੰਤੇ ਦੀ ਸਰਕਾਰ ਦੇ ਜ਼ੁਲਮਾਂ ਦੀ ਗੱਲ ਕਰਦੇ ਆਂ, ਪਰ ਉਨੱਤੀ ਸਤੰਬਰ ਉੱਨੀ ਸੌ ਪਚਾਸੀ ਤੋਂ ਗਿਆਰਾਂ ਮਈ ਉੱਨੀ ਸੌ ਸਤਾਸੀ ਤੱਕ ਦਾ ਲੇਖਾ ਕਰੀਏ ਤਾਂ ਇਹ ਪਤਾ ਲੱਗਦਾ ਕਿ ਬਰਨਾਲੇ ਨੇ ਵੀ ਘੱਟ ਨਹੀਂ ਸੀ ਕੀਤੀ। ਹਜ਼ਾਰਾਂ ਸਿੱਖ ਗ੍ਰਿਫਤਾਰ ਕਰਕੇ ਜੇਲ੍ਹਾਂ 'ਮਾ ਸੁੱਟੇ ਗਏ। ਬਰਨਾਲੇ ਦਾ ਮੁੰਡਾ ਗਗਨਦੀਪ ਹਥਿਆਰਬੰਦ ਬੰਦੇ ਲੈ ਕੇ ਦਰਬਾਰ ਸਾਹਿਬ ਉਰੇ ਚੜ੍ਹ ਕੇ ਆਇਆ ਸੀ। ਦਰਬਾਰ ਸਾਹਿਬ ਅੰਦਰ ਪੁਲਿਸ ਭੇਜੀ, ਕੱਟੜਪੰਥੀਆਂ ਨੂੰ ਸਿੱਖਾਂ ਖਿਲਾਫ ਖੁੱਲ੍ਹ ਦਿੱਤੀ। ਬੁੱਚੜ ਰਵੈਰੋ ਨੂੰ ਡੀ ਜੀ ਪੀ ਲਾ ਕੇ ਸੈਂਕੜੇ ਸਿੱਖ ਨੌਜਵਾਨਾਂ ਨੂੰ ਨਕਲੀ ਮੁਕਾਬਲਿਆਂ ਵਿੱਚ ਸ਼ਹੀਦ ਕੀਤਾ। ਬਰਨਾਲਾ ਇੰਨਾ ਬੇਸ਼ਰਮ ਸੀ ਕਿ ਉਹਨੂੰ ਰਾਜੀਵ ਨੇ ਲਾਰਾ ਲਾਇਆ ਹੋਇਆ ਸੀ ਵੀ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਪੰਜਾਬ ਨੂੰ ਦੇ ਦੇਣਾ, ਤੂੰ ਵਧਾਈ ਵਾਲੇ ਇਸ਼ਤਿਹਾਰ ਛਪਵਾ ਲੈ। ਬਰਨਾਲੇ ਨੇ ਲੱਖਾਂ ਇਸ਼ਤਿਹਾਰ ਛਪਵਾ ਕੇ ਰੱਖ ਲਏ ਤੇ ਫੜ੍ਹਾਂ ਮਾਰਨ ਲੱਗ ਪਿਆ ਕਿ ਮੈਂ ਚੰਡੀਗੜ੍ਹ ਪੰਜਾਬ ਨੂੰ ਲੈ ਕੇ ਦੇਣਾ, ਪਰ ਰਾਜੀਵ ਗਾਂਧੀ ਨੇ ਅਜਿਹਾ ਕੋਈ ਐਲਾਨ ਨਾ ਕੀਤਾ। ਬੇਸ਼ਰਮਾਂ ਵਾਂਗ ਬਰਨਾਲਾ ਕੁਰਸੀ ਨੂੰ ਚਿੰਬੜਿਆ ਰਿਹਾ ਤੇ ਅਸਤੀਫਾ ਨਾ ਦਿੱਤਾ। ਬਰਨਾਲੇ ਨੇ ਕੇਂਦਰ ਸਰਕਾਰ ਦੀ ਸਿੱਖੀ ਤੇ ਪੰਜਾਬ ਦੇ ਉਲਟ ਹਰ ਨੀਤੀ ਤੇ ਹੁਕਮ ਮੰਨਿਆ ਕਿ ਪੰਜ ਸਾਲ ਰਾਜ ਕਰਨਾ, ਪਰ ਗਿਆਰਾਂ ਮਈ ਉੱਨੀ ਸੌ ਸਤਾਸੀ ਨੂੰ ਉਹਨੂੰ ਨਿਚੜੇ ਹੋਏ ਨਿੰਬੂ ਵਾਂਗ ਪਰੇ ਵਗਾ ਕੇ ਮਾਰਿਆ ਗਿਆ। ਹੁਣ ਉਹਦੀ ਕੋਈ ਲੋੜ ਨਹੀਂ ਸੀ ਰਹੀ। ਉਸ ਸਮੇਂ ਤੱਕ ਹਕੂਮਤ ਸਮਝਦੀ ਸੀ ਚੁਰਾਸੀ ਦੇ ਸਾਕੇ ਕਰਕੇ ਸਿੱਖ ਕੌਮ ਦੇ ਅੰਦਰ ਜੋ ਖਾਲਿਸਤਾਨ ਲਈ ਉਭਾਰ ਆਇਆ ਸੀ ਉਹਨੂੰ ਕਾਫੀ ਹੱਦ ਤੱਕ ਮੱਠਾ ਪਾ ਦਿੱਤਾ ਗਿਆ ਸੀ ਤੇ ਹੁਣ ਬਰਨਾਲੇ ਸਰਕਾਰ ਦੀ ਕੋਈ ਲੋੜ ਨਹੀਂ ਸੀ। ਰਾਜੀਵ ਲੌਂਗੋਵਾਲ ਸਮਝੌਤੇ ਰੂਪੀ ਗੱਦਾਰੀ ਕਰਨ ਵਾਲਿਆਂ ਨੂੰ ਉਹਨਾਂ ਦੀ ਕਰਤੂਤ ਦੀ ਸਜ਼ਾ ਸਿੰਘਾਂ ਨੇ ਦੇਣੀ ਓ ਸੀ, ਜੋ ਕਿ ਦਿੱਤੀ ਵੀ। ਬਰਨਾਲਾ ਸਰਕਾਰ ਨੂੰ ਬਣਾਉਣ ਤੇ ਰਾਜੀਵ ਲੌਂਗੋਵਾਲ ਸੌਦਾ ਕਰਵਾਉਣ ਵਾਲੀ ਧਿਰ ਦਾ ਮੁੱਖ ਕੇਂਦਰ ਲੌਂਗੋਵਾਲ ਸੀ, ਜੋ ਸਮਝੌਤੇ ਤੋਂ ਸਿਰਫ ਪੱਚੀ ਦਿਨ ਮਗਰੋਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਸ਼ੇਰਪੁਰ ਕਸਬੇ ਦੇ ਵਿੱਚ ਵੀਹ ਅਗਸਤ ਉੱਨੀ ਸੌ ਪਚਾਸੀ ਨੂੰ ਕਹਿ ਲਈਏ ਉਹਨੂੰ ਗੋਲੀ ਮਾਰ ਦਿੱਤੀ ਗਈ। ਇੱਦਾਂ ਕੌਮ ਦੀ ਸ਼ਰਮਨਾਕ ਹੇਠੀ ਕਰਵਾਉਣ ਵਾਲੇ ਤੇ ਕੌਮ ਦੇ ਦਸਤਾਰ ਨੂੰ ਮਿੱਟੀ 'ਚ ਰੋਲਣ ਵਾਲੇ ਲੌਂਗੋਵਾਲ ਨੂੰ ਪਿੰਡ ਲੀਲ ਨੇੜੇ ਪੱਖੋਵਾਲ ਜ਼ਿਲ੍ਹਾ ਲੁਧਿਆਣੇ ਦੇ ਵਾਸੀ ਸਰਦਾਰ ਗਿਆਨ ਸਿੰਘ ਨੇ ਕਹਿ ਲਈਏ ਵੀ ਗੋਲੀ ਮਾਰ ਕੇ ਇਹਨੂੰ ਗੱਦਾਰੀ ਦੀ ਸਜ਼ਾ ਦਿੱਤੀ। ਇਸ ਸੌਦੇਬਾਜ਼ੀ ਦੇ ਦੂਜੇ ਅਹਿਮ ਕਿਰਦਾਰ ਬਲਵੰਤ ਸਿੰਘ ਲੱਡੂ, ਜਿਹਦੀ ਆਪਾਂ ਨੇ ਗੱਲ ਕੀਤੀ ਸੀ, ਇਹਨੂੰ ਫਿਰ ਚੰਡੀਗੜ੍ਹ ਦੇ ਵਿੱਚ ਦਸ ਜੁਲਾਈ ਉੱਨੀ ਸੌ ਨੱਬੇ ਨੂੰ ਡਾਕਟਰ ਪ੍ਰੀਤਮ ਸਿੰਘ ਸੇਖੋਂ ਨੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਹੋਰ ਤਿੰਨ ਸਿੰਘਾਂ ਨੇ ਇਹਨੂੰ ਸਜ਼ਾ ਦਿੱਤੀ। ਹੁਣ ਗੱਲ ਕਰਦੇ ਹਾਂ ਇੰਜੀਨੀਅਰ ਗਰੁੱਪ। ਡਾਕਟਰ ਸੇਖੋਂ ਦੀ ਭਾਈ ਦਲਜੀਤ ਸਿੰਘ ਤੇ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਿਆਂ ਨਾਲ ਬਹੁਤ ਨੇੜਤਾ ਸੀ। ਉਹਨਾਂ ਦੀ ਅਦੁੱਤੀ ਸਮਝ ਕਰਕੇ ਉਹਨਾਂ ਨੂੰ ਲਿਬਰੇਸ਼ਨ ਦਾ ਦਿਮਾਗ ਵੀ ਕਿਹਾ ਜਾਂਦਾ ਸੀ। ਖਾਲਿਸਤਾਨ ਲਿਬਰੇਸ਼ਨ ਫੋਰਸ ਵਿੱਚ ਪ੍ਰੀਤਮ ਸਿੰਘ ਸੇਖੋਂ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਨਵਨੀਤ ਸਿੰਘ ਕਾਦੀਆਂ, ਦੇਵਪਾਲ ਸਿੰਘ ਮੋਹਾਲੀ, ਮਨਜਿੰਦਰ ਸਿੰਘ ਈਸੀ ਵਰਗੇ ਪੜ੍ਹੇ ਲਿਖੇ ਤੇ ਸੁਲਝੇ ਹੋਏ ਸਿੰਘਾਂ ਦਾ ਇੱਕ ਗਰੁੱਪ ਇੰਜੀਨੀਅਰ ਗਰੁੱਪ ਵਜੋਂ ਵੀ ਜਾਣਿਆ ਜਾਂਦਾ ਸੀ। ਅਸਲ ਦੇ ਵਿੱਚ ਇਹ ਸਾਰੀ ਟੀਮ ਜਿੱਥੇ ਸੂਝ-ਬੂਝ ਤੇ ਯੋਜਨਾਬੰਦੀ ਵਿੱਚ ਮਾਹਰ ਸੀ, ਉੱਥੇ ਭਾਈ ਗੁਰਜੰਟ ਸਿੰਘ ਦਾ ਸਿੱਖੀ ਸਿਦਕ ਤੇ ਹਰ ਐਕਸ਼ਨ ਮੌਕੇ ਸਿਰੇ ਦੀ ਜਾਂਬਾਜੀ ਕਮਾਲ ਦੀ ਹੁੰਦੀ ਸੀ। ਹਕੂਮਤ ਹੈਰਾਨ ਸੀ ਕਿ ਐਡੇ ਪੜ੍ਹੇ ਲਿਖੇ ਨੌਜਵਾਨ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੀ ਕਮਾਂਡ ਹੇਠ ਸੇਵਾ ਕਰਨ ਨੂੰ ਕਿਉਂ ਤਰਜੀਹ ਦਿੰਦੇ ਆ। ਗੁਰੀਲਾ ਹਮਲਿਆਂ ਮੌਕੇ ਇਸ ਟੀਮ ਦਾ ਹਰ ਸਿੰਘ ਇੱਕ ਹੰਢੇ ਹੋਏ ਕਮਾਂਡੋ ਵਾਂਗ ਐਕਸ਼ਨ ਕਰਦਾ ਸੀ। ਇਸੇ ਕਰਕੇ ਖਾਲਸਾ ਲਿਬਰੇਸ਼ਨ ਫੋਰਸ ਦੀ ਬੜੀ ਧਾਕ ਸੀਗੀ।
ਹੁਣ ਦੱਸਦੇ ਹਾਂ ਤੁਹਾਨੂੰ ਸੈਣੀ ਕਾਂਡ ਬਾਰੇ। ਉਨੱਤੀ ਅਗਸਤ ਉੱਨੀ ਸੌ ਇਕਾਨਵੇਂ ਨੂੰ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਭਾਰਤੀ ਸਟੇਟ ਬੈਂਕ ਦੇ ਰੀਜਨਲ ਦਫ਼ਤਰ ਦੇ ਬਾਹਰ ਢਾਈ ਵਜੇ ਦੁਪਹਿਰੇ ਜ਼ਬਰਦਸਤ ਬੰਬ ਧਮਾਕਾ ਹੋਇਆ, ਜਿਹਦੇ ਵਿੱਚ ਚੰਡੀਗੜ੍ਹ ਦੇ ਐਸ ਐਸ ਪੀ ਸੁਮੇਧ ਸਿੰਘ ਸੈਣੀ ਦਾ ਕਾਫਲਾ ਨਿਸ਼ਾਨੇ ਤੇ ਸੀ। ਇਸ ਮੌਕੇ ਸੈਣੀ ਸਿਰਫ ਇਸ ਕਰਕੇ ਬਚ ਗਿਆ ਕਿਉਂਕਿ ਉਹ ਆਪਣੀ ਕਾਰ ਦੀ ਨੰਬਰ ਪਲੇਟ ਅਕਸਰ ਬਦਲਦਾ ਰਹਿੰਦਾ ਸੀ। ਸੈਣੀ ਦੇ ਗਨਮੈਨ ਤੇ ਡਰਾਈਵਰ ਦੇ ਪਰਖੱਚੇ ਉੱਡ ਗਏ, ਪਰ ਸੈਣੀ ਦੀ ਵਧੀ ਹੋਈ ਸੀ। ਸੈਣੀ ਇੱਕ ਬਦਨਾਮ ਪੁਲਿਸ ਅਫਸਰ ਹੈ ਜੋ ਕਿ ਜੁਝਾਰੂ ਸਿੰਘਾਂ ਦੇ ਪਰਿਵਾਰਾਂ ਉੱਤੇ ਤਸ਼ੱਦਦ ਢਾਉਣ ਲਈ ਤਿਆਰ ਰਹਿੰਦਾ ਸੀ। ਝੂਠੇ ਮੁਕਾਬਲੇ ਬਣਾਉਣੇ ਤੇ ਹੋਰ ਗੈਰ ਕਾਨੂੰਨੀ ਕੰਮ ਕਰਨੇ ਉਹਦਾ ਸ਼ੁਗਲ ਸੀ। ਖਾੜਕੂ ਧਿਰਾਂ ਉਹਨੂੰ ਨਿਸ਼ਾਨਾ ਬਣਾਉਣ ਲਈ ਕਾਹਲੀਆਂ ਸਨ, ਪਰ ਕੋਈ ਦਾਅ ਨਹੀਂ ਸੀ ਲੱਗ ਰਿਹਾ। ਲਿਬਰੇਸ਼ਨ ਫੋਰਸ ਦੀ ਇਹ ਕਾਰਵਾਈ ਡਾਕਟਰ ਸੇਖੋਂ ਤੇ ਉਹਦੀ ਟੀਮ ਦੇ ਖਾਤੇ ਪਈ, ਪਰ ਸੈਣੀ ਦੀ ਗੁੰਡਾ ਪਾਰਟੀ ਨੇ ਇਸ ਕੰਮ ਲਈ ਬੱਬਰ ਖਾਲਸਾ ਨੂੰ ਜ਼ਿੰਮੇਵਾਰ ਮੰਨਦਿਆਂ ਨਕਲੀ ਨਿਹੰਗ ਪੂਲੇ ਦੀ ਅਗਵਾਈ ਹੇਠ ਪਿੰਡ ਜਟਾਣੇ ਦੇ ਜੁਝਾਰੂ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਨੂੰ ਕਤਲ ਕਰਕੇ ਘਰ ਨੂੰ ਅੱਗ ਲਾਤੀ ਸੀ। ਹੁਣ ਦੱਸਦੇ ਹਾਂ ਬਿੱਟਾ ਕਾਂਡ ਬਾਰੇ। ਗਿਆਰਾਂ ਸਤੰਬਰ ਉੱਨੀ ਸੌ ਤਰਾਨਵੇਂ ਨੂੰ ਹਕੂਮਤ ਦੇ ਹੱਥ ਠੋਕੇ ਤੇ ਸਿੱਖ ਜੁਝਾਰੂ ਨੂੰ ਭੜਕਾਉਣ ਲਈ ਨੀਵੇਂ ਦਰਜੇ ਦੀ ਬਿਆਨਬਾਜ਼ੀ ਕਰਨ ਵਾਲੇ ਜਲੀਲ ਇਨਸਾਨ ਮਨਜਿੰਦਰ ਸਿੰਘ ਬਿੱਟੇ ਨੂੰ ਉਹਦੇ ਕਾਲੇ ਕਾਰਿਆਂ ਦੀ ਸਜ਼ਾ ਦੇਣ ਲਈ ਲਿਬਰੇਸ਼ਨ ਫੋਰਸ ਨੇ ਦਿੱਲੀ ਦੇ ਵਿੱਚ ਇੱਕ ਬੰਬ ਧਮਾਕਾ ਕੀਤਾ, ਪਰ ਬਿੱਟੇ ਦੀ ਵੀ ਵਧੀ ਹੋਈ ਸੀ ਤੇ ਬਚ ਗਿਆ ਤੇ ਹੋਰ ਕਈ ਮਾਰੇ ਗਏ। ਇਸ ਧਮਾਕੇ ਦੀ ਯੋਜਨਾਬੰਦੀ ਵੀ ਡਾਕਟਰ ਸੇਖੋਂ ਦੀ ਟੀਮ ਦੀ ਮੰਨੀ ਗਈ। ਇਸ ਕੇਸ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਫਿਰ ਫਾਂਸੀ ਦਾ ਹੁਕਮ ਸੁਣਾਇਆ ਗਿਆ। ਉੱਨੀ ਸੌ ਤਰਾਨਵੇਂ ਤੋਂ ਮਗਰੋਂ ਖਾੜਕੂ ਸੰਘਰਸ਼ ਖੜੋਤ ਵੱਲ ਨੂੰ ਤੁਰ ਪਿਆ ਸੀ। ਨਾਮੀ ਜਰਨੈਲਾਂ ਦੀਆਂ ਸ਼ਹਾਦਤਾਂ ਹੋਣ ਮਗਰੋਂ ਲਹਿਰ ਨੂੰ ਕਰਾਰੀ ਸੱਟ ਵੱਜੀ ਸੀ, ਪਰ ਆਮ ਚਰਚਾ ਸੀ ਕਿ ਡਾਕਟਰ ਪ੍ਰੀਤਮ ਸਿੰਘ ਸੇਖੋਂ ਤੇ ਹੋਰ ਖਾੜਕੂ ਕਦੇ ਵੀ ਪੰਜਾਬ ਵਿੱਚ ਆ ਕੇ ਹਾਜ਼ਰੀ ਲਵਾ ਸਕਦੇ ਆ। ਪਾਕਿਸਤਾਨ 'ਚ ਰਹਿੰਦਿਆਂ ਡਾਕਟਰ ਸੇਖੋਂ ਨੇ ਖਾੜਕੂ ਸੰਘਰਸ਼ ਨੂੰ ਹੁਲਾਰਾ ਦੇਣ ਲਈ ਕਈ ਯਤਨ ਕੀਤੇ, ਪਰ ਗੱਲ ਨਾ ਬਣ ਸਕੀ। ਲਿਬਰੇਸ਼ਨ ਫੋਰਸ ਦੇ ਮੁਖੀ ਹੋਣ ਦੇ ਨਾਤੇ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਸਨ। ਚੁਰਾਨਵੇਂ ਦੇ ਵਿੱਚ ਦਲ ਖਾਲਸਾ ਦੇ ਮੁਖੀ ਸਰਦਾਰ ਗਜਿੰਦਰ ਸਿੰਘ ਹਾਈਜੈਕਿੰਗ ਕਰਕੇ ਹੋਈ ਉਮਰ ਕੈਦ ਕੱਟ ਕੇ ਲਾਹੌਰ ਜੇਲ੍ਹ 'ਚ ਬਾਹਰ ਆਏ। ਲਾਹੌਰ ਜੇਲ੍ਹ ਤੋਂ ਤਾਂ ਡਾਕਟਰ ਸੇਖੋਂ ਨੇ ਉਹਨਾਂ ਦਾ ਬੇਅੰਤ ਸਤਿਕਾਰ ਕੀਤਾ। ਗਜਿੰਦਰ ਸਿੰਘ ਤੇ ਡਾਕਟਰ ਸੇਖੋਂ ਦਾ ਆਪਸੀ ਪਿਆਰ ਵੀ ਬੜਾ ਬੇਮਿਸਾਲ ਰਿਹਾ ਹੈ। ਤਾਂ ਉਹਨਾਂ ਦਿਨਾਂ 'ਚ ਇਹ ਵੀ ਚਰਚਾ ਰਹੀ ਕਿ ਇਕਾਨਵੇਂ ਦੇ ਅਖੀਰਲੇ ਦਿਨਾਂ 'ਚ ਡਾਕਟਰ ਪ੍ਰੀਤਮ ਸਿੰਘ ਸੇਖੋਂ ਆਪਣੀ ਧਰਮ ਪਤਨੀ ਸਮੇਤ ਅਮਰੀਕਾ ਚਲੇ ਗਏ ਸੀ। ਉਹਨਾਂ ਦਾ ਵਿਆਹ ਕਦੋਂ ਤੇ ਕਿਹੜੇ ਹਾਲਾਤਾਂ 'ਚ ਹੋਇਆ, ਇਹਦੇ ਬਾਰੇ ਉਹਨਾਂ ਦੇ ਸੰਘਰਸ਼ ਦੇ ਸਾਥੀ ਹੀ ਬਿਹਤਰ ਜਾਣਦੇ ਨੇ, ਪਰ ਇਹ ਹਕੀਕਤ ਹੈ ਕਿ ਚੰਡੀਗੜ੍ਹ ਦੀ ਇੱਕ ਬੀਬੀ ਨਾਲ ਉਹਨਾਂ ਦਾ ਵਿਆਹ ਹੋਇਆ ਤੇ ਇੱਕ ਉਹਨਾਂ ਦਾ ਪੁੱਤਰ ਵੀ ਹੋਇਆ। ਕਿਹਾ ਜਾਂਦਾ ਕਿ ਖਾਲਸਾ ਲਿਬਰੇਸ਼ਨ ਫੋਰਸ ਦੇ ਮੁਖੀ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੀ ਸ਼ਹਾਦਤ ਮੌਕੇ ਉਹ ਅਮਰੀਕਾ ਵਿੱਚ ਸਨ। ਜਥੇਬੰਦੀ ਨੇ ਉਹਨਾਂ ਨੂੰ ਅਗਲੇ ਮੁਖੀ ਥਾਪ ਦਿੱਤਾ। ਜ਼ਿੰਮੇਵਾਰੀਆਂ ਸਾਂਭਦਿਆਂ ਉਹ ਫੇਰ ਮੈਦਾਨੇ ਜੰਗ ਦੇ ਵਿੱਚ ਆ ਗਏ ਸੀਗੇ।
ਤਾਂ ਉਸ ਤੋਂ ਬਾਅਦ ਹੁਣ ਉੱਨੀ ਸੌ ਛਿਆਨਵੇਂ ਸਤਾਨਵੇਂ ਦੀ ਆਪਾਂ ਗੱਲ ਕਰੀਏ ਤਾਂ ਇਸ ਮੌਕੇ ਕਨਸੋਆਂ ਮਿਲਣ ਲੱਗ ਗਈਆਂ ਕਿ ਡਾਕਟਰ ਪ੍ਰੀਤਮ ਸਿੰਘ ਸੇਖੋਂ ਨਹੀਂ ਰਹੇ। ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਣ ਲੱਗੀਆਂ। ਕੋਈ ਕਹਿੰਦਾ ਕਿ ਉਹ ਅਮਰੀਕਾ ਚਲੇ ਗਏ ਨੇ, ਆਪਣੇ ਪਰਿਵਾਰ ਨਾਲ ਰਹਿ ਰਹੇ ਨੇ। ਕੋਈ ਨਵੀਂ ਗੱਲ ਸੁਣਾਉਂਦਾ ਕਿ ਉਹਨਾਂ ਨੇ ਪਹਿਲਾਂ ਆਪਣੇ ਸਾਥੀਆਂ ਨੂੰ ਗੋਲੀਆਂ ਮਾਰੀਆਂ, ਫਿਰ ਖੁਦ ਨੂੰ ਗੋਲੀ ਮਾਰ ਲਈ। ਕੋਈ ਹੋਰ ਦੱਸਦਾ ਕਿ ਉਹ ਸੰਘਰਸ਼ ਦੀ ਅਜੋਕੀ ਸਥਿਤੀ ਤੋਂ ਸੰਤਾਪੇ ਹੋਏ ਸਨ, ਦੁਖੀ ਸਨ ਤੇ ਉਹਨਾਂ ਖੁਦ ਨੂੰ ਗੋਲੀ ਮਾਰ ਲਈ। ਪਰ ਉਹਨਾਂ ਨੂੰ ਜਾਣਨ ਵਾਲੇ ਇਹਨਾਂ ਗੱਲਾਂ ਨੂੰ ਅਫਵਾਹਾਂ ਹੀ ਮੰਨਦੇ ਰਹੇ। ਡਾਕਟਰ ਸੇਖੋਂ ਵਰਗੇ ਜਾਂਬਾਜ਼ ਤੇ ਦਲੇਰ ਦਿਲ ਬੰਦੇ ਲਈ ਖੁਦਕੁਸ਼ੀ ਕਰਨ ਦੀ ਗੱਲ ਸੋਚੀ ਵੀ ਨਹੀਂ ਜਾ ਸਕਦੀ। ਸਮਾਂ ਬੀਤਣ ਦੇ ਨਾਲ ਉਹਨਾਂ ਦੇ ਨਾ ਰਹਿਣ ਬਾਰੇ ਤਾਂ ਗੱਲ ਪੁਖਤਾ ਹੁੰਦੀ ਗਈ, ਪਰ ਇਹ ਭਾਣਾ ਕਿਵੇਂ ਤੇ ਕਿਹੜੇ ਹਾਲਾਤਾਂ ਦੇ ਵਿੱਚ ਵਾਪਰਿਆ, ਇਹ ਇੱਕ ਰਹੱਸ ਬਣਿਆ ਪਿਆ ਹੈ। ਤਾਂ ਸਰਕਾਰ ਨੇ ਇੰਟਰਪੋਲ ਨੂੰ ਏ ਤਿੰਨ ਸੌ ਸਤਵੰਜਾ ਬਟਾ ਸੱਤ ਉੱਨੀ ਸੌ ਸਤਾਨਵੇਂ ਤਹਿਤ ਡਾਕਟਰ ਪ੍ਰੀਤਮ ਸਿੰਘ ਸੇਖੋਂ ਦੀ ਗ੍ਰਿਫਤਾਰੀ ਲਈ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਇਆ ਹੋਇਆ ਹੈ, ਜਿਹਦੇ ਤਹਿਤ ਹਰ ਮੁਲਕ ਦੇ ਏਅਰਪੋਰਟ ਉੱਤੇ ਡਾਕਟਰ ਸੇਖੋਂ ਦੀ ਆਮਦ ਤੇ ਗ੍ਰਿਫਤਾਰੀ ਲਈ ਅਲਰਟ ਰੱਖਿਆ ਹੋਇਆ। ਅਜੇ ਵੀ ਪੰਜਾਬ ਪੁਲਿਸ ਦੇ ਕਾਗਜ਼ਾਂ ਵਿੱਚੋਂ ਭਗੌੜੇ ਨੇ। ਜਦੋਂ ਵੀ ਕਿਸੇ ਥਾਣੇ ਜਾਈਏ ਤਾਂ ਅਜੇ ਵੀ ਨੋਟਿਸ ਬੋਰਡ ਤੇ ਡਾਕਟਰ ਪ੍ਰੀਤਮ ਸਿੰਘ ਸੇਖੋਂ ਦੀਆਂ ਅੱਡ-ਅੱਡ ਰੂਪਾਂ 'ਚ ਤਿਆਰ ਕੀਤੀਆਂ ਫੋਟੋਆਂ ਟੰਗੀਆਂ ਮਿਲਦੀਆਂ ਨੇ। ਪਰਿਵਾਰ ਵੱਲੋਂ ਅੰਤਮ ਅਰਦਾਸ ਕੀਤੀ ਗਈ। ਪੰਦਰਾਂ ਮਾਰਚ ਦੋ ਹਜ਼ਾਰ ਨੌ ਨੂੰ ਜਦੋਂ ਚਰਚਾਵਾਂ ਨੂੰ ਠੱਲ੍ਹ ਪਾਉਂਦਿਆਂ ਡਾਕਟਰ ਪ੍ਰੀਤਮ ਸਿੰਘ ਸੇਖੋਂ ਦੇ ਪਰਿਵਾਰ ਨੇ ਮਲੇਰਕੋਟਲੇ ਦੇ ਨਜ਼ਦੀਕ ਪਿੰਡ ਦੁੱਲਮਾ 'ਚ ਉਹਨਾਂ ਦੀ ਅੰਤਮ ਅਰਦਾਸ ਕੀਤੀ। ਇਸ ਮੌਕੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਦਲ ਖਾਲਸਾ ਆਗੂ ਕੰਵਰਪਾਲ ਸਿੰਘ ਤੇ ਪ੍ਰੋਫੈਸਰ ਸੇਖੋਂ ਦੇ ਸੰਗੀ ਸਾਥੀ ਰਹੇ ਭਾਈ ਦਲਜੀਤ ਸਿੰਘ ਬਿੱਟੂ ਸਮੇਤ ਅਨੇਕਾਂ ਪੰਥਕ ਹਸਤੀਆਂ ਨੇ ਹਾਜ਼ਰੀ ਭਰੀ। ਡਾਕਟਰ ਸੇਖੋਂ ਨੇ ਆਪਣਾ ਜੀਵਨ ਸਿੱਖ ਸੰਘਰਸ਼ ਦੇ ਲੇਖੇ ਲਾਇਆ। ਅਨੇਕਾਂ ਖਾੜਕੂ ਕਾਰਵਾਈਆਂ 'ਚ ਹਿੱਸਾ ਲੈਣ ਵਾਲੇ ਉਸ ਜੁਝਾਰੂ ਨੂੰ ਲਿਬਰੇਸ਼ਨ ਫੋਰਸ ਦਾ ਮੁਖੀ ਹੋਣ ਦਾ ਮਾਣ ਵੀ ਮਿਲਿਆ, ਪਰ ਉਦੋਂ ਖਾੜਕੂ ਲਹਿਰ ਇੱਕ ਵਾਰ ਪੈਰੋਂ ਨਿਕਲ ਚੁੱਕੀ ਸੀ। ਉਹਨਾਂ ਦੇ ਰਹੱਸਮਈ ਅੰਤ ਨਾਲ ਉਹਨਾਂ ਦੀਆਂ ਪ੍ਰਾਪਤੀਆਂ ਤੇ ਹਾਂ ਪੱਖੀ ਕਾਰਨਾਮਿਆਂ ਉੱਤੇ ਇੱਕ ਵੱਡੀ ਧੁੰਦ ਛਾ ਗਈ। ਪਰ ਇੱਕ ਦਿਨ ਸਮਾਂ ਆਊਗਾ ਜਦੋਂ ਡਾਕਟਰ ਸੇਖੋਂ ਦੇ ਇਹੋ ਜਿਹੇ ਹੋਰ ਸਿੰਘ ਸਿੰਘਣੀਆਂ ਦੇ ਸੋਹਲੇ ਸਾਰਾ ਸੰਸਾਰ ਗਾਇਆ ਕਰੂਗਾ। ਤਾਂ ਇਹ ਸੀ ਦੋਸਤੋ ਡਾਕਟਰ ਪ੍ਰੀਤਮ ਸਿੰਘ ਸੇਖੋਂ ਦੇ ਬਾਰੇ ਗੱਲਬਾਤ। ਸੋ ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਨਾਲ, ਦਿਓ ਆਗਿਆ। ਸਤਿ ਸ਼੍ਰੀ ਅਕਾਲ।